ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਮਾਰਨਿੰਗ ਦਾ, ਮਾਰਨਿੰਗ ਕਾਹਦੀ, ਵੱਜ ਤਾਂ ਨੌ ਗਏ ਆ ਮੈਨੂੰ। ਰਾਤ ਥੋੜਾ ਜਿਹਾ ਲੇਟ ਆਏ ਸੀ, ਇੱਕ ਥੱਕੇ ਸੀ ਕਰਕੇ ਨਾ ਗੱਡੀ 'ਚ ਬੈਠ ਬੈਠ ਕੇ ਮੇਰੇ ਪੈਰਾਂ ਤੇ ਬਹੁਤ ਜ਼ਿਆਦਾ ਸੋਜ ਆ ਗਈ ਸੀਗੀ। ਫਿਰ ਆ ਕੇ ਗਰਮ ਗਰਮ ਪਾਣੀ ਨਾਲ ਨਹਾਤੀ, ਫਿਰ ਥੋੜਾ ਜਿਹਾ ਠੀਕ ਹੋਇਆ। ਤੇ ਅੱਜ ਫਿਰ ਥੋੜਾ ਜਿਹਾ ਲੇਟ ਉੱਠਿਆ ਗਿਆ। ਫਿਰ ਮੈਂ ਕਿਹਾ ਕਾਹਨੂੰ ਸ਼ਹੀਦੀ ਦਿਨ ਚੱਲਦੇ ਆ, ਗੁਰਦੁਆਰਾ ਸਾਹਿਬ ਨਹੀਂ ਨਾਗਾ ਪਾਉਣਾ। ਫਿਰ ਮੈਂ ਗੁਰਦੁਆਰਾ ਸਾਹਿਬ ਚਲੀ ਗਈ, ਆ ਕੇ ਚੱਲ ਕੱਪੜੇ ਕੁੱਪੜਿਆਂ ਦਾ ਹੋ ਗਿਆ ਕਰਕੇ। ਹੁਣ ਮੈਂ ਕਿਹਾ ਦਾਲ ਬਣਾ ਲੈਨੇ ਆ, ਨਾਲੇ ਸ਼ਾਮ ਦਾ ਸਰ ਜੂਗਾ, ਦਿਨ ਛੋਟੇ ਆ। ਤੇ ਰਾਤ ਬਣਾਈ ਸੀਗੀ ਸਬਜ਼ੀ, ਉਹ ਥੋੜੀ ਸੀਗੀ, ਫਿਰ ਮੈਂ ਕਿਹਾ ਚੱਲ ਸਰ ਜੂਗਾ ਹੁਣ ਨਾਲੇ।
ਦੋ ਗਲਾਸ ਚਾਹ।
ਤੇ ਚਲੋ ਜੀ, ਆਪਾਂ ਬਲੌਗ ਸ਼ੁਰੂ ਕਰ ਲਿਆ ਹੈਗਾ ਤੇ ਕਰਦੇ ਰਵਾਂਗੇ ਗੱਲਾਂ ਬਾਤਾਂ, ਤੇ ਬਣੇ ਰਹੋ ਵੀਡੀਓ ਦੇ ਨਾਲ। ਮੈਂ ਰਾਣੀ ਭੈਣ ਨੂੰ ਕਹਿੰਨੀ ਆ ਦਾਲ ਭਿਉਣਾ। ਰਾਣੀ, ਚਾਹ ਬਣਾ ਕੇ ਦੇਈਂ ਦੋ ਕੱਪ।
ਪਾਣੀ ਚੱਲੋ ਕਿਤੇ ਤੁਸੀਂ ਬੋਲਦੇ।
ਐਵੇਂ ਉਹਨਾਂ ਘਰੇ ਬੈਠਾ ਛੱਡੀ ਜਾਂਦਾ, ਉਹਨਾਂ ਤੋਂ ਕੰਮ ਲੈਨੇ ਆ, ਉਹਨਾਂ ਤੋਂ ਐਂ ਕਰਦੇ ਆ ਤੇ ਜਿਉਂ ਕਰਦੇ ਆ। ਕਿਸੇ ਦੇ ਵੀ ਨਹੀਂ ਹੋਣੀ।
ਉਦੋਂ ਤਾਂ ਤੂੰ ਪ੍ਰੀਤ ਨੂੰ ਕਿਹਾ ਤੋੜ ਦਿੰਦਾ ਫਿਰ।
ਓਏ ਉਹਨਾਂ ਦੇ ਹੈ ਨਹੀਂ, ਉਹਨਾਂ ਦੇ ਵੀ ਸਰੋਂ ਪੱਕੀ ਪਈ ਆ।
ਕੌਣ ਆਇਆ ਸੀ ਨਾਲ ਤੇਰੇ?
ਕੋਈ ਵੀ ਨਹੀਂ। ਉਹਨੂੰ ਧਰਮੇ ਨੂੰ ਕਿਹਾ ਸੀ, ਕਹਿੰਦਾ ਸਾਡੇ ਤਾਂ ਰਿਸ਼ਤੇਦਾਰ ਆਏ ਬੈਠੇ, ਮੈਂ ਤਾਂ ਜਾਣਾ ਸੀ। ਭੈਣ ਚੋਦ ਆਖੇ ਨਹੀਂ ਲੱਗਾ। ਉਹ ਸੁੱਖੇ ਨੂੰ ਕਿਹਾ, ਉਹ ਭੈਣ ਦੇ ਖਸਮ ਉਹ ਜਵਾਕਾਂ ਜਿਹਾ ਵਾਲਾ ਝੂਲਾ ਜਿਹਾ ਬੁਣੀ ਜਾਂਦੇ, ਤੁਰਿਆ ਹੀ ਨਹੀਂ। ਕੋਈ ਨੀ, ਆਉਣਗੇ ਉਹਨਾਂ ਨੂੰ।
ਕਿੰਨਾ ਕੁ ਤੋੜ ਲਿਆ? ਬਹੁਤ ਆ ਫੇਰ ਵੀ।
ਉਹ ਕਹਿੰਦਾ ਕਿ ਜ਼ਿਆਦਾ ਹੀ ਲਿਆਈ।
ਹੁਣ ਪੰਡ ਬੰਨਣੀ ਆ।
ਚੁੱਪ ਕਰ ਜਾ, ਵੀਡੀਓ ਬਣੀ ਜਾਂਦੀ, ਚੁੱਪ ਕਰ ਜਾ।
ਹਾਂ ਹਾਂ, ਕੋਈ ਨੀ। ਉਹ ਕੀ ਕਰੂੰ।
ਸਾਗ ਦਲਜੀਤ ਉਹਨਾਂ ਹੈ ਹੀ ਨਹੀਂ। ਆ ਵੇਖ ਗੋਭੀ ਸਰੋਂ ਦੀਆਂ ਕਿਵੇਂ ਚੀੜੀਆਂ ਹੋਈਆਂ ਪਈਆਂ, ਨਾਲ ਬੂਟਾ ਪੂਰਾ ਹੀ ਆਉਂਦਾ। ਲੈ
ਕੱਲ ਆਥਣੇ ਉਹਨਾਂ ਨੇ ਕਿਹਾ ਸੀ, ਆਥਣੇ ਹੀ ਲਿਆ ਦੇਣਾ ਸੀ।
ਹੱਥ ਨੇ ਅਸੀਂ ਧਾਰਾਂ ਚੋਂਦੇ ਸੀਗੇ, ਇਹ ਆਪ ਪਤਾ ਨਹੀਂ ਕਿੱਧਰ ਨੂੰ ਉੱਡ ਗਿਆ ਹੈਗਾ।
ਹਾਂ, ਉਧਰ ਕੱਢਿਆ ਗੇੜਾ ਸਾਰੇ।
ਉੱਧਰ ਵੀ ਆ ਜਾਓ ਬਾਈ ਦੀ ਜੇ ਆਉਣਾ ਤਾਂ
ਚੱਲ ਉਧਰ ਨਹੀਂ ਵਿੱਚ ਦੀ ਤਾਂ ਕੀ ਤੂੰ ਬਾਹਰ
ਆ ਜਾਓ ਯਾਰ, ਛੇਤੀ ਆ ਜਾਓ ਫਿਰ। ਇੱਕ ਇੱਕ ਪੀਰ ਨਹੀਂ ਤੋੜ ਕੇ ਬਾਹਰ
ਆਲਾ ਦੱਸ ਉਹਨੂੰ ਕਿਵੇਂ ਵਿਚਾਰੀ ਨੂੰ ਕਮਲੀ ਬਣਾ ਤਾ।
ਪੀਰੀਆਂ ਵੀ ਇੱਥੋਂ ਹੀ ਲੋਟ ਆਉਂਦੀਆਂ।
ਉਸ ਗੱਲ ਆ। ਹਾਂ,
ਗਈ ਨਾ ਚੜਾਮੇ ਤੇ ਤੋਂ ਗੋਹਾ ਮਸਾਂ ਸਿੱਟਿਆ ਜਾਂਦਾ, ਤੂੰ ਪੱਠੇ ਵਢਾਉਂਦੀ ਫਿਰਦੀ ਆ ਕਰੀ ਵਿੱਚ ਨਾਲ ਕੇਪੀ ਬੁਲਾ ਦੀ ਓਏ।
ਚੁੱਪ ਗਿਆ ਜਾ ਭਰਾਵਾ। ਤੂੰ ਤਾਂ ਤੁਸੀਂ ਵੇਖਣਾ ਹੁਣ, ਥੱਲੇ ਤਾਂ ਗਾਲਾਂ ਲਿਖਾਂ ਆ ਜਾਣਗੀਆਂ।
ਕੋਈ
ਨਾ ਯਾਰ, ਰਹਿਣ ਦੇ।
ਇਹ ਤਾਂ ਬਣਾ ਦਈਆਂ ਕੇਰਾਂ ਦੋ ਦੋ ਤਿੰਨ ਤਿੰਨ ਮਿੰਟ ਦੋ ਕਲਿੱਪਾਂ ਇਹਨਾਂ ਬੋਲੀ ਜਾਂਦਾ ਸੀ।
ਕੋਈ ਹਾਂ ਤਾਂ ਚੱਲਦੇ ਰਹੀ ਮਾੜਾ ਮੋਟਾ ਵਿੱਚ ਤਾਂ। ਚਲੋ ਜੀ, ਆਪਾਂ ਤੋੜ ਲਿਆ ਸਾਗ ਤੇ ਚੱਲ ਗਏ, ਮਗਰ ਮੂਹਰੇ ਭੱਜੇ ਦੋ ਜਾਣੇ। ਅੱਛਾ, ਉਹ ਕਮਰਾ ਪਾਇਆ ਬਾਬੇ ਬਾਗੜੀ ਸ਼ਾਹ ਦੀ ਹੈ ਨਾ।
ਹੂੰ, ਉਹ ਜਗ੍ਹਾ ਓਏ,
ਅੱਛਾ,
ਉਹ ਬਾਬੇ ਬਾਗਲੀ ਸ਼ਾਹ ਦੀ ਜਗ੍ਹਾ ਉੱਧਰ।
ਲੱਲੇ ਸ਼ਾਹ ਦੇ ਭੇਜ
ਇੱਧਰੋਂ ਫੌਜਾਂ ਦੀਆਂ ਕੋਠੀਆਂ ਸਾਰੀਆਂ ਜੀ। ਇੱਧਰ ਆਪਾਂ ਤੋੜਨ ਆਏ ਸੀਗੇ ਸਾਗ ਬਾਈ ਕੇ ਖੇਤ।
ਬਹੁਤ ਲੈ ਫੜ ਲੈ ਕੇ ਜਾ।
ਤੂੰ ਸਕੂਟਰੀ ਤੇ ਰੱਖ ਕੇ ਲਿਆ,
ਨਹੀਂ, ਤੂੰ ਸਕੂਟਰੀ ਲੈ ਜਾ।
ਸਾਡਾ ਤਾਂ ਸਕੂਟਰੀ ਹੋ ਜੋ ਆਪਾਂ ਕਰਨ ਕੇ ਵੀ ਸਕੂਟਰੀ ਤੇ ਚਲਾਉਣੀ ਹਾਰ
ਪਾ ਦੇ ਮਾੜੀ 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 ਬਸ ਉੱਤੇ
ਕੇ ਕੇ ਵੀ ਤੈਨੂੰ ਸਮੋਸਾ ਕਿੰਨਾ ਪਾ ਕੇ ਦੇਵਾਂ?
ਇੱਕ ਹੀ।
ਕਰਨ ਚੱਕ। ਤੂੰ ਹੁਣ ਐ ਕਰੀ ਨਾ, ਜਿਹੜਾ ਸਵੇਰ ਵਾਲਾ ਉਹ ਪਕਾ ਲਈ, ਦੂਜੇ ਚੋਂ ਚੱਕ ਦਾਂਗੇ।
ਨਹੀਂ, ਆਟਾ ਵੱਧ ਗੁੰਨਿਆ ਤੇ ਪਤਾ ਨਹੀਂ, ਉਹ ਪਹਿਲਾਂ ਵੇਖਿਆ ਨਹੀਂ ਹੋਣਾ ਇਹ।
ਰਾਣੀ, ਦਹੀਂ ਡੱਬੇ 'ਚ ਹੀ ਹੈ ਕਿ ਹੋਰ ਵੀ ਪਿਆ?
ਨਹੀਂ ਬਣੇ ਹੋਣਾ ਹੀ ਹੈ।
ਫਿਰ ਹੁਣ ਮੈਂ ਕੁੱਤੀ ਨੂੰ ਰੋਟੀ ਕਾਹਦੇ ਨਾਲ ਪਾਵਾਂ?
ਹੁਣ ਮੈਂ ਤਾਂ ਕੁਛ ਕਹਿ ਨਹੀਂ ਸਕਦੀ, ਵਿੱਚੋਂ ਕੁੱਤੀ ਦਾ ਸਾਰ ਲਾ। ਅੱਜ ਦਹੀਂ ਥੋੜਾ ਸੀਗਾ ਹਜੇ ਤਾਂ ਤੜਕੇ, ਪਤਾ ਨਹੀਂ ਤੂੰ ਆਨੀ ਆ ਮੈਂ ਪਾਤੀ ਰੋਟੀ।
ਹਾਂ, ਤੜਕੇ ਤਾਂ ਉਹਨੂੰ ਮੈਂ ਪਾਤੀ ਸੀ ਵਿੱਚ।
ਚੱਲ ਕੋਈ ਨਹੀਂ, ਕੁੱਤੀ ਨੂੰ ਤਾਂ ਪਾਉਣੀ ਆ ਤੇ ਰੋਟੀਆਂ ਪਈਆਂ ਵੀ ਐ, ਤੇ ਜਿੰਨਾ ਕੁ ਪਾਉਣਾ ਪਾ ਦੇ। ਨਹੀਂ ਬਚੂ ਰੜਕਣ ਨੂੰ ਨਾ ਬਚੇ, ਥੋੜਾ ਖਾ ਲੈਣਗੇ, ਬਸ ਆਹੀ ਗੱਲ।
ਲੱਸੀ ਚ ਪਾ ਦਿੰਨੀ ਆ, ਇਹ ਤਾਂ ਸੰਘਣੀ ਆ ਲੱਸੀ, ਖੱਟੀ ਲੱਸੀ।
ਨਹੀਂ, ਜਿਵੇਂ ਮਰਜ਼ੀ ਕਰ ਲੈ, ਦਹੀਂ ਦਾ ਨਾ ਤੈਨੂੰ ਕੀ ਚਾਰ।
ਲੱਸੀ ਚ ਵੀ ਪਾ ਲੈਂਦੀ ਹੈ।
ਤਰਮਸੀਆਂ ਵੀ ਆਵੇ ਦੋਨੇ, ਮੈਂ ਤਾਂ ਲਵੇੜੀ ਨਹੀਂ ਫਿਰ। ਦਹੀਂ ਵੇਖ ਕੇ ਮੈਂ ਮੈਂ ਉਹ ਤਰਮਸੀ ਲਵੇੜਨੀ, ਦਹੀਂ ਤਾਂ ਥੋੜਾ, ਮੈਂ ਨਹੀਂ ਲਵੇੜੀਆਂ ਤਰਮਸੀਆਂ, ਮੈਂ ਕਹਿ ਦਿੱਤਾ।
ਇਹਨਾਂ ਨੂੰ ਆਏ ਨਹੀਂ ਨਾ ਪਤਾ ਕੁੱਤਿਆਂ ਨੂੰ ਵੀ ਫਿਰ ਪਾਉਣਾ ਹੁੰਦਾ ਵਾ।
ਹਜੇ ਉਹਨਾਂ ਨੇ ਨੀ, ਮਾਂ ਪੁੱਤਾਂ ਨੇ ਤਿੰਨਾਂ ਨੇ ਰੋਟੀ ਖਾਧੀ, ਕਾਂਤੇ ਨੇ ਨਹੀਂ ਖਾਧੀ ਅੱਜ। ਕਿੰਨੇ ਜਾਣੇ ਤਾਂ ਘਟ ਗਏ ਅੱਜ ਰੋਟੀ ਖਾਣ ਵਾਲੇ, ਤੇ ਨਹੀਂ ਤਾਂ ਇਦੋਂ ਵੀ ਦਹੀਂ ਘੱਟ ਹੋਣਾ ਸੀ, ਇਦੋਂ ਵੀ ਦਹੀਂ ਘੱਟ ਹੋਣਾ ਸੀ। ਤਾਂ ਹੁਣ ਸਪਰੇਅ ਸਪਰੂ ਕਰਨੀ, ਸਾਨੂੰ ਨਹੀਂ ਪਤਾ। ਥੋੜਾ ਜਿਹਾ ਵੱਧ ਚਾਹੀਦਾ ਸੀ ਜਵਾਕਾਂ ਵਾਲਾ ਤਾਂ। ਲੈ ਬੱਠਲ ਲੈ ਲਾ, ਲੈ ਫੜ।
ਆਹ ਭਾਂਡੇ ਲੈ ਜਾ।
ਆ ਲੈ ਲਾ ਕੜਾਈ ਆ, ਕੜਾਈ ਚ ਲੀੜੇ ਨਹੀਂ ਭੱਜਦੇ। ਜਗਤਾਰ ਨੂੰ ਪੈਰ ਵੀ ਧੋਣੇ ਹੋਣਗੇ ਅੱਜ, ਉਹਨੇ ਨਹਾਉਣਾ ਨੀ। ਚੱਲ ਖੈਰ ਵੇਖੀ ਜਾਊ, ਗੈਸ ਤੇ ਕਰ ਦਾਂਗੇ।
ਨਹੀਂ, ਉਹ ਗੀਜ਼ਰ ਚੋਂ ਲੈ ਆਊਗਾ।
ਆਹੋ ਗੀਜ਼ਰ ਚੋਂ ਲੈ। ਇੱਕ ਦਿਨ ਤੀਜੇ ਦਿਨ ਹੀ ਨਹਾਉਂਦਾ ਉਹ।
ਪਾਣੀ ਤੇਰਾ ਭਰਤੀ ਆ ਬੋਤਲ ਤੱਤਾ ਕਰਕੇ।
ਚੰਗਾ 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 ਪੁੱਤਾ। ਆ ਕਿੱਧਰ ਆ ਜੂਠੇ? ਚੱਲ।
ਇੱਥੇ ਰੱਖ ਦੇ।
ਮੈਂ ਕੱਪੜਾ ਜਿਹਾ ਲਿਆ ਕੇ ਰੱਖਣਾ ਸੀ।
ਕਿਹੜਾ?
ਕੋਲ
ਮੈਨੂੰ ਤਾਂ ਦਿਖਿਆ ਨਹੀਂ ਅੱਜ, ਕਿੱਥੇ ਆ?
ਆਹ ਦੇਖਿਆ।
ਕਿੱਥੇ ਆ?
ਇੱਥੇ।
ਬਸ ਕੋਈ ਨਹੀਂ ਫਿਰ, ਹੁਣ ਤਾਂ ਤੜਕੇ ਚੱਕਣੀ ਹੈ, ਕੋਈ ਚੱਕਰ ਨਹੀਂ।
ਇੱਥੇ ਪਿਆ ਹੋਵੇ ਨਾ ਫਿਰ। ਪਤੀਲੇ ਦਾ ਤਾਂ ਚੰਗਾ ਹੀ ਕਰਤਾ ਮੁਕੇਸ਼ ਦਾ, ਭੈੜਾ ਭੈੜਾ ਲੱਗਦਾ ਸੀ।
ਨਹੀਂ, ਸਵੇਰੇ ਤਾਂ ਉੱਠਾਂਗੇ ਵੀ ਸਾਜਰੇ ਭੋਰਾ। ਅੱਜ ਤਾਂ
ਅੱਜ ਬਾਹਰ ਤੇ ਮੈਂ ਤਾਂ ਪੰਜੀ ਚਾਹ ਵੀ ਲੇਟ ਹੋ ਗਈ।
ਰਾਤ ਤਾਂ ਮੈਨੂੰ ਪਤਾ ਹੀ ਨਹੀਂ।
ਤੇਰੇ ਟਰਾਲੇ ਨਾਲ ਉੱਠ ਖੜਦਾ ਉਹ। ਅੱਜ ਪਤਾ ਨਹੀਂ ਫਿਰ ਤੁਸੀਂ ਤਾਂ ਥੱਕੇ ਹੁੰਦੇ ਸੀਗੇ। ਅੱਜ ਤਾਂ ਫਿਰ ਸੱਤ ਵਜੇ ਪੂਰੇ, ਸੱਤ ਵਜੇ ਪੀਤੀ ਚਾਹ ਪੂਰੀ, ਤੇ ਨਹੀਂ ਸੱਤ ਵਜੇ ਨੂੰ ਤੂੰ ਗੁਰਦੁਆਰੇ ਹੋ ਕੇ ਆ ਜਾਨੀ ਆ ਚਾਹ ਤੂੰ ਪੀ ਕੇ।
ਨਹੀਂ, ਠੰਡ ਸੀਗੀ ਭੈਣੇ ਵਾਲੀ।
ਲੈ ਭੈਣੇ, ਭਾਂਡੇ ਚੱਕ ਲਈ ਹੁਣ ਤੇ ਮੈਂ ਆਪਦਾ ਕੰਮ ਧੰਦਾ ਆਪਾਂ ਨਿਬੇੜ ਲਿਆ ਸਾਰਾ, ਤੇ ਹੁਣ ਕਰਦੇ ਆਪਾਂ ਤਾਂ ਐਡੀਟਿੰਗ ਜਾ ਕੇ ਬਲੌਗ ਦੀ, ਤੇ ਮੈਂ ਪਾਉਣੀ ਆ ਬਲੌਗ।
ਚੱਕ ਲੂੰਗੀ। ਚ।
ਮਿਲਦੇ ਆ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।